ਤੁਸੀਂ ਜੁੜ ਚੁੱਕੇ ਹੋ ਯੂਥ ਜਾਗਰਣ ਨਿਊਜ਼ ਟੀਵੀ ਦੇ ਨਾਲ ਅਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਨਸੀਬ ਸਿੰਘ ਬਿਰਕ। ਅੱਜ ਅਸੀਂ ਪਹੁੰਚੇ ਹਾਂ ਥਾਣਾ ਸਿੱਧਵਾਂ ਬੇਟ ਦੀ ਹੱਦਬੰਦੀ ਦੇ ਅੰਦਰ ਆਉਂਦੇ ਪਿੰਡ ਗੋਰਸੀਆਂ ਖਾਨ ਮੁਹੰਮਦ ਦੇ ਵਿੱਚ। ਇੱਕ ਵਾਰੀ ਤੁਹਾਨੂੰ ਯਾਦ ਕਰਵਾ ਦਈਏ, ਇਹ ਉਹੀ ਘਰ ਹੈ ਜਿਸ ਦੇ ਵਿੱਚ ਅਸੀਂ ਅੱਜ ਤੋਂ 3-4 ਸਾਲ ਪਹਿਲਾਂ ਆਏ ਸੀ। ਇਹ ਤੁਹਾਡੇ ਧਿਆਨ ਦੇ ਵਿੱਚ ਵੀ ਲਿਆ ਦਿਆਂ ਕਿ ਇਸ ਪਰਿਵਾਰ ਦੇ ਵਿੱਚ ਜਿਸ ਕੁੜੀ ਦੇ ਉੱਪਰ ਅੱਜ ਇੱਕ ਪਰਚਾ ਦਰਜ ਹੋਇਆ, ਉਸ ਤੇ 3-4 ਸਾਲ ਪਹਿਲਾਂ ਵੀ ਇੱਕ ਕੁੱਟਮਾਰ ਕੀਤੀ ਗਈ ਸੀ, ਉਸ ਦੇ ਉੱਤੇ ਦੰਦੀਆਂ ਵੱਢੀਆਂ ਗਈਆਂ ਸੀ, ਪਰ ਉਸ ਦੀ ਐਮਐਲਆਰ ਕੱਟਣ ਤੋਂ ਬਾਅਦ ਵੀ ਪੁਲਿਸ ਨੇ ਕੋਈ ਕਾਰਵਾਈ ਅਮਲ ਦੇ ਵਿੱਚ ਨਹੀਂ ਲੈ ਕੇ ਆਂਦੀ ਸੀ। ਹੁਣ ਅਸੀਂ ਮੌਕੇ ਦੀ ਖਬਰ ਦੀ ਗੱਲ ਕਰਾਂਗੇ। 20 ਤਰ੍ਹਾਂ ਦੀ ਹੱਡ ਬੀਤੀ ਲੈ ਕੇ ਸਾਡੇ ਨਾਲ ਇਹ ਪਰਿਵਾਰ ਜੁੜ ਚੁੱਕਿਆ ਹੈ। ਇਹਨਾਂ ਦਾ ਵੀ ਕਹਿਣਾ ਹੈ ਕਿ ਸਾਡੇ ਨਾਲ ਵੀ ਇਸੇ ਤਰ੍ਹਾਂ ਹੋਇਆ। ਆਓ ਜੁੜੇ ਰਹੋ ਸਾਡੇ ਨਾਲ, ਸੁਣਦੇ ਹਾਂ ਇਹਨਾਂ ਦੀ ਹੱਡ ਬੀਤੀ, ਦੇਖਦੇ ਰਹੋ ਯੂਥ ਜਾਗਰਣ। ਹਾਂਜੀ, ਕੀ ਨਾਂ ਜੀ ਆਪਣਾ?
ਜਸਵਿੰਦਰ ਕੌਰ ਸਰ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਗੋਰਸੀਆਂ ਖਾਨ ਮੁਹੰਮਦ ਦੇ।
ਸਿੱਧਵਾਂ ਬੇਟ ਦਾ ਪਿੰਡ ਆ ਜੀ ਇਹ।
ਹਾਂਜੀ, ਸਿੱਧਵਾਂ ਬੇਟ ਤੋਂ।
ਤੁਸੀਂ ਅੱਜ ਪੱਤਰਕਾਰਾਂ ਨੂੰ ਆਪਣੇ ਘਰ ਬੁਲਾਇਆ ਜੀ, ਕੀ ਕਾਰਨ ਹੈ?
ਸਰ, ਕੱਲ੍ਹ ਨਾ ਥੋੜਾ ਸੀਵਰੇਜ ਪਾਈਪ ਪੈਂਦੇ ਪਏ ਸੀ, ਥੋੜਾ ਜਿਹਾ ਝਗੜਾ ਹੋ ਗਿਆ ਵਾ। ਜਿਹੜੇ ਪਿੰਡ ਦੇ ਲੋਕ ਸੀ ਉਹਨਾਂ ਨਾਲ ਥੋੜਾ ਜਿਹਾ ਸੁਰਿੰਦਰ ਕੌਰ ਸਪਨਾ ਵੀ ਪਾਈਪ ਦੇ ਕਾਰਨ ਰੌਲਾ ਪੈ ਗਿਆ।
ਜੀ। ਕੌਣ ਹੈ ਜੀ ਸੁਰਿੰਦਰ ਕੌਰ ਸਪਨਾ?
ਸਰ, ਉਹ ਮੇਰੀ ਨਣਾਨ ਦਾ।
ਜੀ।
ਤੇ ਫਿਰ ਉਹਨਾਂ ਨੇ ਨਾ ਥੋੜੀ ਗੱਲ ਤੋਂ ਫਿਰ ਦਰਖਾਸਤ ਲਾ ਦਿੱਤੀ।
ਕਿਹਨੇ ਦਰਖਾਸਤ ਲਾਤੀ ਜੀ?
ਪਿੰਡ ਵਾਲਿਆਂ ਨੇ।
ਜੀ।
ਤੇ ਫਿਰ ਸਵੇਰੇ ਪੁਲਿਸ ਆ ਗਈ।
ਜੀ।
ਤੇ ਉਹਨਾਂ ਨੇ ਕੁਛ ਵੀ ਨਹੀਂ ਵੀ ਮਿਲਿਆ ਘਰੋਂ।
ਜੀ।
ਤੇ ਉਹਨਾਂ ਨੇ ਵੀ ਉਹ ਲੈ ਗਏ ਆ।
ਜੀ।
ਤੇ ਮੇਰੀ ਨਣਾਂਦ ਨੂੰ।
ਕਿਹਨੂੰ ਲੈ ਗਿਆ ਜੀ?
ਨਜਾਇਜ਼ ਉਹਨਾਂ ਤੇ ਪਰਚਾ ਦਰਜ ਕਰਦੇ ਆ।
ਤੁਹਾਡੀ ਨਣਦ ਦੀ ਉਮਰ ਕਿੰਨੀ ਕੁ ਹੈ ਜੀ?
38 ਕੁ ਸਾਲ ਹੈਗੀ ਆ।
ਵਿਆਹੀ ਹੋਈ ਹੈ ਜੀ?
ਹਾਂਜੀ ਸਰ।
ਤੁਹਾਡੇ ਕੋਲ ਇੱਥੇ ਕੀ ਕਰਦੀ ਸੀ ਜੀ?
ਸਰ, ਮੇਰੇ ਨਾਲ ਡਿਲੀਵਰੀ ਹੋਣ ਵਾਲੀ ਸੀ, ਉਹ ਫਿਰ ਮੈਨੂੰ ਸਾਂਭਣ ਵਾਲਾ ਕੋਈ ਨਹੀਂ ਸੀ। ਮੇਰੀ ਸੱਸ ਦਿਮਾਗੀ ਤੌਰ ਤੇ ਸੀ।
ਜੀ।
ਤੇ ਫਿਰ ਉਹਨਾਂ ਨੂੰ ਮੈਂ ਬੁਲਾਇਆ ਵੇ ਤੇ ਉਹ ਮੈਨੂੰ ਸਾਂਭਦੇ ਸੀ। 5 ਦਿਨ ਹੋ ਗਏ, ਮੇਰੇ ਵੱਡੇ ਆਪਰੇਸ਼ਨ ਨਾਲ ਕੇਸ ਹੋਇਆ ਸੀ।
ਜੀ।
ਤੇ ਫਿਰ ਉਹ ਮੈਨੂੰ ਸਾਂਭਦੇ ਸੀ, ਤਾਂ ਕਰਕੇ ਉਹਨਾਂ ਨੂੰ ਮੈਂ ਸੱਦ ਲਿਆ ਸੀ।
ਅੱਛਾ, ਤੁਹਾਡੇ ਕੋਲੇ ਇੱਥੇ ਤੁਸੀਂ ਤਾਂ ਬੁਲਾਇਆ ਹੋਇਆ ਸੀ।
ਹਾਂਜੀ ਸਰ।
ਫਿਰ ਜਦੋਂ ਇਹਨਾਂ ਨੇ ਦਰਖਾਸਤ ਦਿੱਤੀ ਪਿੰਡ ਵਾਲਿਆਂ ਨੇ, ਫਿਰ ਪੁਲਿਸ ਆ ਗਈ ਜੀ?
ਹਾਂਜੀ, ਪੁਲਿਸ ਆ ਗਈ। ਉਹ ਫਿਰ ਨਜਾਇਜ਼ ਲਾ ਗਏ। ਉਹਨਾਂ ਦੀ ਵੀ ਛੋਟੀ ਜਿਹੀ ਬੱਚੀ ਆ।
ਨਹੀਂ, ਨਜਾਇਜ਼ ਕਿੱਦਾਂ ਲੈ ਗਏ ਜੀ?
ਸਰ, ਕੁਛ ਬਰਾਮਦ ਹੀ ਨਹੀਂ ਹੋਇਆ ਤੇ।
ਨਹੀਂ, ਲੜਾਈ ਤੁਹਾਡੀ ਸੀਗੀ ਜੀ ਇੱਕ ਸੀਵਰੇਜ ਨੂੰ ਲੈ ਕੇ।
ਹਾਂਜੀ।
ਤੇ ਤੁਸੀਂ ਗੱਲ ਬਰਾਮਦਗੀ ਦੀ ਕਰਦੇ ਹੋ, ਕੀ ਹੋਇਆ ਜੀ? ਬਰਾਮਦਗੀ ਵਾਲੀ ਗੱਲ ਕਰਦੇ ਹੋ, ਕੋਈ ਪਰਚਾ ਫਿਰ ਤੁਹਾਡੇ ਤੇ ਕੋਈ ਕਾਰਵਾਈ ਹੋਈ ਹੈ ਜੀ? ਪਰਚਾ ਦਰਜ ਹੋ ਗਿਆ ਜੀ?
ਹਾਂਜੀ ਸਰ।
ਨਹੀਂ, ਪਰਚਾ ਜਦੋਂ ਕੀ ਲੜਾਈ ਝਗੜਾ ਹੋਇਆ ਸੀਗਾ ਜੀ, ਕੀ ਹੋਇਆ?
ਸਰ, ਲੜਾਈ ਝਗੜਾ ਉਹ ਉਦਾਂ ਹੀ ਥੋੜਾ ਜਿਹਾ ਬੋਲੇ ਸੀ ਪਾਈਪਾਂ ਦੀ ਗੱਲ, ਉਸ ਤੋਂ ਬਾਅਦ ਕੋਈ ਲੜਾਈ ਝਗੜਾ ਨਹੀਂ ਸੀ।
ਫਿਰ ਪਰਚਾ ਕੀ ਦਰਜ ਹੋਇਆ ਜੀ?
ਪਰਚਾ ਸਰ ਇਹੀ ਨਜਾਇਜ਼।
ਕਾਹਦਾ ਨਜਾਇਜ਼ ਪਰਚਾ ਦਰਜ ਹੋਇਆ ਜੀ?
ਚਿੱਟੇ ਦਾ ਸਰ।
ਅੱਛਾ, ਮਾਮਲਾ ਤੁਹਾਡਾ ਲੜਾਈ ਦਾ ਸੀਗਾ ਤੇ ਤੁਹਾਡੇ ਤੇ ਪਰਚਾ ਨਸ਼ਾ ਵੇਚਣ ਦਾ ਦੇਤਾ ਜੀ?
ਹਾਂਜੀ ਸਰ।
ਫਿਰ ਮੌਕੇ ਤੇ ਬਰਾਮਦ ਹੋਇਆ ਉਹ ਬੀਬੀ ਤੁਹਾਡੇ ਘਰੋਂ ਕੋਈ ਤਾਂ ਪਰਚਾ ਦਿੱਤਾ ਪੁਲਿਸ ਨੇ?
ਨਹੀਂ ਸਰ, ਕੁਛ ਵੀ ਨਹੀਂ ਬਰਾਮਦ ਹੋਇਆ।
ਤਲਾਸ਼ੀ ਲਈ ਗਈ ਸੀ ਤੁਹਾਡੇ ਘਰ ਦੀ?
ਹਾਂਜੀ ਸਰ, ਸਾਰੇ ਕਮਰਿਆਂ ਦੀ ਤਲਾਸ਼ੀ ਵੀ ਲਈ ਗਈ ਸੀ।
ਫਿਰ ਪਰਚਾ ਕਿਹਦੇ ਕਿਹਦੇ ਦਿੱਤਾ ਜੀ?
ਸਰ, ਕੱਲੀ ਸਪਨਾ ਸੁਲਿੰਦਰ ਕੌਰ ਦੇ ਨਾਲ।
ਤੇ ਫਿਰ ਅੱਜ ਸੁਰਿੰਦਰ ਕੌਰ ਕਿੱਥੇ ਹੈ ਜੀ?
ਸਰ, ਉਹਨੂੰ ਸਵੇਰੇ ਪੁਲਿਸ ਲੈ ਗਈ ਆ।
ਅੱਛਾ, ਪੁਲਿਸ ਨੇ ਪਰਚਾ ਦਰਜ ਕਰਨ ਤੋਂ ਬਾਅਦ ਉਸ ਨੂੰ ਜੇਲ੍ਹ ਭੇਜਤਾ ਜੀ?
ਸਰ, ਕਹਿੰਦੇ ਤਾਂ ਐਵੇਂ ਹੀ ਆ।
ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ ਫਿਰ ਪ੍ਰਸ਼ਾਸਨ ਤੋਂ ਜੀ?
ਸਾਨੂੰ ਇਨਸਾਫ ਦਿਵਾਉਣ ਸਰ।
ਜੀ, ਧੰਨਵਾਦ। ਹਾਂਜੀ ਭੈਣ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੋਮਾ ਰਾਣੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਗੋਰਸੀਆਂ ਖਾਨ ਮੁਹੰਮਦ ਤੋਂ ਰਹਿਣ ਵਾਲੇ।
ਅਸੀਂ ਜਿਸ ਘਰ ਦੇ ਵਿੱਚ ਬੈਠੇ ਹੋ ਤੁਸੀਂ, ਤੁਹਾਡਾ ਕੀ ਰਿਸ਼ਤਾ ਜੀ ਇਹਨਾਂ ਨਾਲ?
ਇਹ ਸਾਡੇ ਮਾਸੀ ਦਾ ਮੁੰਡਾ ਜੀ।
ਅੱਛਾ, ਇੱਕ ਕੁੜੀ ਤੁਹਾਡੇ ਨਾਲ ਜਿਹੜੀ ਬੈਠੀ ਆ, ਇਹਨਾਂ ਨੇ ਆਪਣਾ ਪੱਖ ਰੱਖਿਆ ਕਿ ਪੁਲਿਸ ਨੇ ਇੱਕ ਨਜਾਇਜ਼ ਪਰਚਾ ਦਰਜ ਕੀਤਾ। ਕੀ ਕਹਿਣਾ ਚਾਹੋਗੇ ਜੀ, ਕੀ ਮਾਮਲਾ ਸੀ ਪੂਰਾ?
ਹਾਂਜੀ, ਪੁਲਿਸ ਧੱਕਾ ਹੀ ਕਰੀ ਜਾ ਰਹੀ ਹੈ ਗਰੀਬਾਂ ਤੇ।
ਨਹੀਂ, ਕੀ ਕਾਰਨ ਕੀ ਹੋਇਆ ਜੀ?
ਕਾਰਨ ਕੀ ਹੋਣਾ, ਬਸ ਏਦਾਂ ਹੀ ਪਿੰਡ ਵਾਲੇ ਧੱਕਾ ਕੀਤੀ ਜਾਂਦੇ, ਪੁਲਿਸ ਨੂੰ ਕਹਿ ਕਹਿ ਕੇ ਚੱਕੀ ਜਾਂਦੇ ਆ।
ਨਹੀਂ ਬੀਬੀ, ਪੁਲਿਸ ਦੇ ਦਿਮਾਗ 'ਚ ਤਾਂ ਫਰਕ ਹੈ ਨਹੀਂ ਕਿ ਪੁਲਿਸ ਧੱਕਾ ਕਰੂ, ਕੋਈ ਕਾਰਨ ਹੋਇਆ ਹੋਊ, ਕੋਈ ਗੱਲ ਹੋਈ ਹੋਊਗੀ।
ਆਪਾਂ ਤਾਂ ਕਹਿੰਦੇ ਆ ਜੇ ਕੋਈ ਚੀਜ਼ ਬਰਾਮਦ ਹੁੰਦੀ ਬੇਸ਼ੱਕ ਇੱਕ ਛੱਡ ਕੇ ਦੋ ਪਰਚੇ ਦਰਜ ਕਰੋ, ਬਾਕੀ ਕੋਈ ਚੀਜ਼ ਨਾ ਲੱਭੇ ਜਾਂ ਕੁਛ ਐਵੇਂ ਨਜਾਇਜ਼ ਹੀ ਆਦੇ ਕੋਲੋਂ ਪਾ ਪਾ ਕੇ ਪਰਚੇ ਦਰਜ ਕਰ ਕਰਕੇ ਜੇਲ੍ਹ ਭੇਜੀ ਜਾਂਦੇ ਆ। ਸਾਡੇ ਨਾਲ ਹੀ ਏਦਾਂ ਹੀ ਹੋਇਆ ਵਾ, ਮੇਰੇ ਹਸਬੈਂਡ ਨੂੰ ਲੈ ਕੇ ਗਏ ਆ ਸੁੱਤੇ ਨੂੰ ਸਵੇਰੇ 5 ਵਜੇ ਤੇ ਕੋਈ ਚੀਜ਼ ਵੀ ਨਹੀਂ ਉਹਨਾਂ ਬਰਾਮਦ ਕੀਤੀ, ਏਦਾਂ ਹੀ ਲੈ ਗਏ ਤੇ ਪਰਚਾ ਦਰਜ ਜਾਂਦਿਆਂ ਕਰਤਾ। ਅਸੀਂ ਗਏ ਸੀ ਮਗਰ, ਪਰ ਸਾਡੀ ਸੁਣਵਾਈ ਨਹੀਂ ਹੋਈ। ਹੁਣ ਮੇਰਾ ਵੀ ਨਾਂ ਲੈਂਦੇ ਆ ਵੀ ਤੇਰੇ ਤੇ ਵੀ ਕਾਰਵਾਈ ਕਰਨੀ ਆ, ਮੇਰਾ ਨਾਂ ਵੀ ਦਰਜ ਕੀਤਾ ਹੋਇਆ ਉੱਥੇ ਥਾਣੇ।
ਹੁਣ ਪਰਚਾ ਕਿਹਦੇ ਤੇ ਨਜਾਇਜ਼ ਦਰਜ ਹੋਇਆ ਜੀ?
ਹੁਣ ਇੱਕ ਬਿੰਦਰ ਤੇ ਨਜਾਇਜ਼ ਹੋ ਗਿਆ ਪਰਚਾ ਦਰਜ ਤੇ ਇੱਕ ਸਪਨਾ ਤੇ।
ਤੇ ਸਪਨਾ ਤੇ ਜਿਹੜਾ ਤੁਸੀਂ ਪਰਚਾ ਕਹਿੰਦੇ ਹੋ ਨਜਾਇਜ਼, ਕੋਈ ਬਰਾਮਦਗੀ ਹੋਈ ਜੀ ਘਰ ਦੇ ਵਿੱਚੋਂ ਜਦੋਂ ਪੁਲਿਸ ਨੇ ਤਲਾਸ਼ ਕਰੀ?
ਜੀ ਨਹੀਂ, ਕੋਈ ਚੀਜ਼ ਬਰਾਮਦ ਨਹੀਂ ਕੀਤੀ ਗਈ।
ਜੀ, ਫਿਰ ਜਦੋਂ ਬਰਾਮਦਗੀ ਨਹੀਂ ਹੋਈ, ਫਿਰ ਤੁਸੀਂ ਪੁਲਿਸ ਨੂੰ ਇਸ ਗੱਲ ਦਾ ਵਿਰੋਧ ਨਹੀਂ ਕੀਤਾ ਬਈ ਜੀ ਸਾਡੇ ਕੋਲੋਂ ਬਰਾਮਦਗੀ ਹੋਈ ਨਹੀਂ ਕੁਛ ਤੇ ਤੁਸੀਂ ਧੱਕਾ ਕਰ ਰਹੇ ਹੋ?
ਪੁਲਿਸ ਸਰ ਸੁਣਦੀ ਨਹੀਂ ਸਾਡੀ ਗੱਲ, ਸੁਣੇ ਤਾਂ ਫੇਰ ਹੀ ਆ, ਨਹੀਂ ਸੁਣਦੀ
ਜੀ, ਤੁਸੀਂ ਫਿਰ ਤੁਹਾਡੇ ਨਾਲ ਨਜਾਇਜ਼ ਪਰਚਾ ਦਰਜ ਹੋਇਆ, ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਨਹੀਂ ਮਾਮਲਾ ਲੈ ਕੇ ਆਂਦਾ ਜੀ?
ਜੀ, ਸਾਡੀ ਗੱਲ ਹੀ ਨਹੀਂ ਸੁਣਦੇ। ਗਰੀਬ ਅਸੀਂ ਆ, ਗਰੀਬਾਂ ਦੀ ਕੌਣ ਗੱਲ ਸੁਣਦਾ ਵਾ? ਜਿਹੜੇ ਅਮੀਰ ਲੋਕ ਤਕੜੇ ਤਕੜੇ ਗੁਪਤੀ ਕੰਮ ਕੀਤੀ ਜਾਂਦੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਗਰੀਬਾਂ ਨਾਲ ਧੱਕਾ ਕੀਤੀ ਜਾ ਰਹੇ ਨੇ।
ਨਹੀਂ ਬੀਬੀ, ਪੁਲਿਸ ਨੇ ਫਿਰ ਤੁਹਾਡੇ ਤੇ ਜਿਹੜੇ ਅੱਜ ਪਰਚਾ ਦਰਜ ਕੀਤਾ, ਪਹਿਲਾਂ ਵੇਚਦੇ ਹੋਵੋਗੇ, ਕੋਈ ਗੱਲ ਹੋਈ ਹੋਊਗੀ?
ਜੀ ਨਹੀਂ, ਅਸੀਂ ਤਾਂ ਕਹਿੰਦੇ ਆ ਬੇਸ਼ੱਕ ਸਾਡੇ ਘਰੇ ਆਓ, ਤਲਾਸ਼ੀ ਲਓ, ਜੇ ਕੋਈ ਚੀਜ਼ ਨਿਕਲਦੀ ਆ ਤੇ ਪਰਚਾ ਦਰਜ ਕਰ ਦਿਓ, ਜੇ ਨਹੀਂ ਨਿਕਲਦੀ ਐਵੇਂ ਧੱਕਾ ਤੇ ਨਹੀਂ ਨਾ ਕਰਨਾ ਚਾਹੀਦਾ ਕਿਸੇ ਗਰੀਬਾਂ ਤੇ।
ਇਹ ਗੱਲ ਤਾਂ ਨਹੀਂ ਬੀਬੀ ਕਿ ਪਹਿਲਾਂ ਤੁਸੀਂ ਕੋਈ ਸਮਾਨ ਵੇਚਦੇ ਹੋਵੋ, ਨਸ਼ਾ ਵੇਚਦੇ ਹੋ?
ਜੀ ਨਹੀਂ, ਮੇਰਾ ਘਰ ਵਾਲਾ ਲਾਉਂਦਾ ਜ਼ਰੂਰ ਆ ਵੀ ਲਾਉਂਦਾ ਵਾ, ਆਪਾਂ ਝੂਠ ਨਹੀਂ ਬੋਲਦੇ, ਨਸ਼ਾ ਕਰਦਾ ਵਾ, ਬਹੁਤ ਕਰਦਾ, ਪਿੰਡ ਵਾਲਿਆਂ ਨੂੰ ਪਤਾ ਵੀ ਨਸ਼ਾ ਲਾਉਂਦਾ ਵਾ।
ਜੀ, ਪਹਿਲਾਂ ਕੋਈ ਨਸ਼ੇ ਦਾ ਪਰਚਾ ਦਰਜ ਆ ਤੁਹਾਡੇ ਤੇ ਕਿਸੇ ਤੇ?
ਨਹੀਂ, ਪਹਿਲਾਂ ਮੇਰੇ ਹਸਬੈਂਡ ਤੇ ਕੋਈ ਪਰਚਾ ਦਰਜ ਹੈ ਹੀ ਨਹੀਂ, ਉਹਦਾ ਰਿਕਾਰਡ ਬਿਲਕੁਲ ਸਹੀ ਸੀ। ਆ ਵੀ ਹੁਣ ਨਜਾਇਜ਼ ਹੀ ਧੱਕਾ ਕੀਤਾ ਉਹਨਾਂ ਨੇ।
ਜਿਹੜੀ ਸੁਰਿੰਦਰ ਕੌਰ ਸਪਨਾ ਜੀ, ਇਹ ਤੇ ਕੋਈ ਪਰਚਾ ਦਰਜ ਆ ਪਹਿਲਾਂ ਨਸ਼ੇ ਦਾ?
ਹਾਂਜੀ, ਇਹ ਪਹਿਲਾਂ ਕਰਦੇ ਸੀ, ਇਹਨਾਂ ਤੇ ਪਰਚੇ ਦਰਜ ਸੀਗੇ, ਉਹ ਹੁਣ ਬਰੀ ਹੋ ਗਏ, ਹੁਣ ਤਾਂ ਨਹੀਂ ਆਪਾਂ ਇਦਾਂ ਦੀ ਕੋਈ ਗੱਲ ਸੁਣੀ।
ਜੀ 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 ਹੁਣ ਬਰੀ ਹੋ ਗਏ ਜੀ ਉਹਨਾਂ ਪਰਚਿਆਂ ਚੋਂ?
ਹਾਂਜੀ। ਇਹ ਸਪਨਾ ਤਾਂ ਬਰੀ ਆ ਉਹਨਾਂ ਪਰਚਿਆਂ ਤੋਂ ਵੀ, ਹੁਣ ਇਹ ਨਵੀਂ ਸਿਰੋਂ ਫੜ ਕੇ ਲੈ ਗਏ ਆ। ਅੱਛਾ।
ਕਿੰਨਾ ਟਾਈਮ ਹੋ ਗਿਆ ਜੀ ਉਹ ਪਰਚੇ ਚੋਂ ਬਰੀ ਹੋਏ ਨੂੰ?
ਇਹ ਕਾ ਹੋ ਹੀ ਗਿਆ 2-3 ਕੁ ਮਹੀਨੇ ਵੀ ਬਰੀ ਹੋਈ ਨੂੰ।
ਅੱਛਾ ਜੀ।
ਹਾਂਜੀ।
ਜਾਣੀ ਪਹਿਲਾਂ ਸਮਾਨ ਵੇਚਦੇ ਸੀ ਤੁਸੀਂ, ਹੁਣ ਨਹੀਂ ਵੇਚਦੇ?
ਅਸੀਂ ਇਤਨੀ ਇਹ ਸਪਨਾ ਪਹਿਲਾਂ ਕਰਦੀ ਸੀ, ਹੁਣ ਨਹੀਂ ਕਰਦੀ, ਪਹਿਲਾਂ ਕਰਦੀ ਸੀਗੀ, ਹੁਣ ਤਾਂ ਨਹੀਂ ਕਰਦੇ।
ਸਪਨਾ ਦੀ ਗੱਲ ਕਰਦੇ
ਹੁਣ ਤਾਂ ਇਸ ਕਰਕੇ ਆਈ ਸੀ ਵੀ ਇਹਦੇ ਭਾਬੀ ਦੀ ਡਿਲੀਵਰੀ ਹੋਣ ਵਾਲੀ ਸੀ, ਵੱਡੇ ਆਪਰੇਸ਼ਨ ਨਾਲ ਬੇਬੀ ਹੋਇਆ ਸੀ, ਇਸ ਕਰਕੇ ਇਹਨਾਂ ਮੰਗਵਾਇਆ ਸੀ ਤੇ ਪਿੰਡ ਵਾਲਿਆਂ ਨੇ ਲੜ ਝਗੜ ਕੇ ਆ ਕੋਈ ਪਾਣੀ ਪੂਣੀ ਦਾ ਰੌਲਾ ਸੀ, ਇਸ ਖਾਤਰ ਵੀ ਉਹਨਾਂ ਨੇ ਚੁਕਵਾ ਦਿੱਤਾ ਇਹਨੂੰ।
ਅੱਛਾ, ਮਸਲਾ ਕੋਈ ਹੋਰ ਸੀਗਾ, ਪਰਚਾ ਦਰਜ ਪਰਚਾ ਚਿੱਟੇ ਦਾ ਦਰਜ ਕਰ ਦਿੱਤਾ।
ਹਾਂਜੀ। ਹਾਂਜੀ।
ਹੁਣ ਤੁਸੀਂ ਉੱਚ ਅਧਿਕਾਰੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਆਪਾਂ ਤਾਂ ਇਹੀ ਕਹਿੰਦੇ ਆ ਵੀ ਗਰੀਬਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ। ਜਿੱਦਾਂ ਕਿ ਹੁਣ ਮੈਨੂੰ ਕਹਿੰਦੇ ਆ ਤੁਹਾਡੇ ਤੇ ਕਾਰਵਾਈ ਕਰਨੀ, ਮੇਰੇ ਦੋ ਛੋਟੇ ਛੋਟੇ ਬੱਚੇ ਆ, ਪੜ੍ਹਾਈ ਚੱਲਦੀ ਆ, ਕੱਲੀ ਘਰ 'ਚ ਆ, ਨਾ ਸੱਸ ਨਾ ਸਹੁਰਾ, ਕੋਈ ਵੀ ਹੈ ਨਹੀਂ, ਤੇ ਅਸੀਂ ਤਾਂ ਹੁਣ ਆਪਣਾ ਘਰ ਛੱਡ ਕੇ ਜਾ ਨਹੀਂ ਸਕਦੇ। ਜੇ ਹੁਣ ਪਿੰਡ ਵਾਲੇ ਕਹਿਣਗੇ ਇਹਨੂੰ ਚੱਕੋ ਇਹਨੂੰ ਚੱਕੋ, ਪੁਲਿਸ ਨੇ ਤਾਂ ਭੱਜੇ ਹੀ ਆਉਣਾ, ਉਹਨਾਂ ਕਹਿਣਾ ਚੱਲੋ ਅੱਗੇ ਲੱਗੋ। ਗਰੀਬ ਵਿਚਾਰਾ ਤਾਂ ਕੁਛ ਕਰ ਵੀ ਨਹੀਂ ਸਕਦਾ, ਨਾ ਕੋਈ ਗਰੀਬਾਂ ਮਗਰ ਕੋਈ ਤੁਰਦਾ ਹੈਗਾ।
ਪਿੰਡ ਦੇ ਲੋਕ ਤੁਹਾਡੇ ਵਿਰੋਧ ਦੇ ਵਿੱਚ ਕਿਉਂ ਆ ਜੀ?
ਰੋਜ਼ ਚ ਹੀ ਵੋਟਾਂ ਵੋਟਾਂ ਪਈਆਂ ਜਦੋਂ ਦੀ ਉਦੋਂ ਦੇ ਇੱਕ ਦੂਜੇ ਨਾਲ ਲੱਗਣ ਲੱਗ ਗਏ, ਪਾਰਟੀਆਂ ਬਾਜ਼ੀਆਂ ਬਣ ਗਈਆਂ, ਕੋਈ ਨਾਲ ਤੁਰਦਾ ਨਹੀਂ ਹੈਗਾ। ਨਾ ਹੀ ਆਪਾਂ ਪਿੰਡ ਜਾਂਦੇ ਆ ਤੇ ਕੋਈ ਆਪਣੀ ਸੁਣਵਾਈ ਕਰਦਾ ਵੀ ਨਹੀਂ, ਨਾ ਕੋਈ ਮਗਰ ਤੁਰਦਾ ਵਾ। ਹੁਣ ਮੇਰੇ ਜਦ ਹਸਬੈਂਡ ਨੂੰ ਫੜਿਆ ਵਾ, ਮੈਂ ਇਕੱਲੀ ਗਈ ਆ, ਮਗਰ ਕੋਈ ਨਹੀਂ ਗਿਆ। ਮਿੰਨਤ ਤਰਲਾ ਕੀਤਾ, ਨਹੀਂ ਛੱਡਿਆ, ਪਰਚਾ ਦਰਜ ਕਰਤਾ 6 ਗ੍ਰਾਮਾਂ ਦਾ, ਹੁਣ ਮੇਰਾ ਨਾਂ ਲੈਂਦੇ ਆ।
ਜੀ।
ਹਾਂ।
ਹੁਣ ਤੁਸੀਂ ਉੱਚ ਅਧਿਕਾਰੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਆਪਾਂ ਤੇ ਇਹੀ ਕਵਾਂਗੇ ਵੀ ਸਾਨੂੰ ਇਨਸਾਫ ਚਾਹੀਦਾ, ਐਵੇਂ ਧੱਕਾ ਨਾ ਕੀਤਾ ਜਾਵੇ। ਅਸੀਂ ਕਿਹੜਾ ਨਸ਼ਾ ਵੇਚਦੇ ਹਾਂ ਜਾਂ ਕੁਛ ਆ। ਮੇਰੇ ਹਸਬੈਂਡ ਲਾਉਂਦਾ ਜ਼ਰੂਰ ਸੀ, ਉਹਨੂੰ ਫੜਾਤਾ, ਉਹਨਾਂ ਤੇ ਚਿੱਟਾ 6 ਗ੍ਰਾਮ ਪਾ ਕੇ ਉਹਨਾਂ ਪਰਚਾ ਦਰਜ ਕਰਕੇ 6 ਦਿਨ ਰੱਖਿਆ ਤੇ ਜੇਲ੍ਹ ਭੇਜ ਦਿੱਤਾ। ਮੈਂ 6 ਦਿਨ ਉਹਦੇ ਮਗਰ ਜਾਂਦੀ ਰਹੀ ਹਾਂ ਥਾਣੇ ਤੇ ਕੱਲ ਜੇਲ੍ਹ ਭੇਜ ਕੇ ਆਏ ਆ ਤੇ ਹੁਣ ਮੇਰਾ ਨਾਂ ਪਿੰਡ ਵਾਲੇ ਕਹਿੰਦੇ ਤੈਨੂੰ ਫੜਾਉਣਾ ਵਾ।
ਜੀ। ਜੀ ਜੀ।
ਜੇ ਮੇਰੇ ਘਰੋਂ ਕੋਈ ਚੀਜ਼ ਨਿਕਲੇਗੀ ਤਾਂ ਮੇਰੇ ਤੇ ਭਾਵੇਂ ਇੱਕ ਛੱਡ ਕੇ ਦੋ ਪਰਚੇ ਦਰਜ ਕਰ ਦੇਣ।
ਕਿੱਥੋਂ ਦੇ ਪੁਲਿਸ ਮੁਲਾਜ਼ਮਾਂ ਨੇ ਪਰਚਾ ਦਰਜ ਕੀਤਾ?
ਇਹ ਸਿੱਧਵਾਂ ਬੇਟ ਤੋਂ।
ਸਿੱਧਵਾਂ ਬੇਟ ਥਾਣੇ ਤੋਂ ਪਰਚਾ ਦਰਜ ਹੋਇਆ।
ਹਾਂਜੀ। ਹਾਂਜੀ।
ਠੀਕ ਹੈ ਜੀ।
ਜਦੋਂ ਇਹ ਸਾਰੀ ਘਟਨਾ ਸੰਬੰਧੀ ਅਸੀਂ ਥਾਣਾ ਸਿੱਧਵਾਂ ਬੇਟ ਦੇ SHO ਸਰਦਾਰ ਹੀਰਾ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸੁਰਿੰਦਰ ਕੌਰ ਉਰਫ ਸਪਨਾ ਨੂੰ FIR number 10 ਜੋ ਕਿ 16/1/26 ਨੂੰ ਕੀਤੀ ਗਈ ਸੀ, ਜਿਸ ਵਿੱਚ ਬਿੰਦਰ ਸਿੰਘ ਉਰਫ ਨਿੱਕਾ ਪੁੱਤਰ ਕੁਲਵੀਰ ਸਿੰਘ ਨੂੰ ਦੋਸ਼ੀ ਪਾਇਆ ਗਿਆ ਸੀ, ਜਿਸ ਕੋਲੋਂ 6 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ ਅਤੇ ਜਿਸ ਦੇ ਪੁਲਿਸ ਰਿਮਾਂਡ ਦੌਰਾਨ ਦੱਸਿਆ ਕਿ ਜੋ ਹੈਰੋਇਨ ਉਸ ਕੋਲੋਂ ਬਰਾਮਦ ਹੋਈ ਹੈ ਉਹ ਉਸਨੇ ਸਪਨਾ ਕੋਲੋਂ ਲਈ ਹੈ, ਜਿਸ ਤਹਿਤ ਅਸੀਂ ਇਸ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕਰ ਲਿਆ ਹੈ।